ਕਲਾ ਸਾਰਥੀ ਐਵਾਰਡ ਹਰਚਰਨ ਮੌੜ ਫਰੀਦਕੇ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ। ਹਰਫਾਂ ਦਾ ਹਮਸਾਇਆ ਗੁਰਪ੍ਰੀਤ ਸਿੰਘ ਸੋਢੀ। ਹਰ ਬੰਦੇ ਨੂੰ ਕੁਦਰਤ ਨੇ ਵਿਲੱਖਣ ਬਣਾਇਆ ਹੈ ਅਤੇ ਜਦ ਕਿਸੇ ਨੂੰ ਆਪਣੀ ਇਸ ਵਿਲੱਖਣਤਾ ਦਾ ਅਹਿਸਾਸ ਹੋ ਜਾਂਦਾ ਹੈ, ਉਸ ਵੇਲੇ ਬੰਦੇ ਅੰਦਰਲੀਆਂ ਸੁੱਤੀਆਂ ਕਲਾਵਾਂ ਜਾਗ ਪੈਂਦੀਆਂ ਨੇ ਤੇ ਕਮਾਲ ਹੋ ਜਾਂਦੀ ਹੈ। ਗੁਰਪ੍ਰੀਤ ਸਿੰਘ ਮੋਗਾ ਨੂੰ ਜਦ ਪਤਾ ਲੱਗਿਆ ਕਿ ਉਸ ਦੇ ਹੱਥਾਂ ਵਿੱਚ ਸੁਨਿਆਰੇ ਵਰਗੀ ਸੂਖਮਤਾ ਹੈ, ਤਾਂ ਉਸਨੇ ਲਿਖਤ ਨੂੰ ਗਹਿਣਾ ਬਣਾ ਲਿਆ। ਪਹਿਲਾਂ ਆਪਣੀ ਘਾੜਤ ਕੀਤੀ ਤੇ ਮੁੜ ਪੰਜਾਬ ਨੂੰ ਘੜਨ ਤੁਰ ਪਿਆ। ਉਸ ਨੂੰ ਸੁੰਦਰ ਲਿਖਾਈ ਦਾ ਜਨੂੰਨ ਹੋ ਗਿਆ। ਕਰੋਨਾ ਦੌਰ ਵਿੱਚ ਜਦ ਲੋਕ ਘਰਾਂ ਵਿੱਚ ਕੈਦ ਸੀ ਤੇ ਸਿਰਫ ਆਨਲਾਈਨ ਵਿੰਡੋ ਰਾਹੀਂ ਹੀ ਇੱਕ ਦੂਜੇ ਨੂੰ ਵੇਖ ਸਕਦੇ ਸਨ, ਤਾਂ ਗੁਰਪ੍ਰੀਤ ਨੇ ਆਪਣੇ ਵਰਗੇ ਅੱਖਰ ਘਾੜਿਆਂ ਦਾ ਇੱਕ ਜਥਾ ਬਣਾਇਆ ਅਤੇ ਉਸ ਆਨਲਾਈਨ ਵਿੰਡੋ ਨੂੰ ਹਾਈਜੈਕ ਕਰ ਲਿਆ। ਸਿਰਜਣਾਤਮਕ ਸਿੱਖਿਆ ਸੰਸਾਰ ਗਰੁੱਪ ਨੇ ਉਸ ਨੂੰ ਇੱਕ ਪਲੇਟਫਾਰਮ ਦਿੱਤਾ ਅਤੇ ਉਸ ਦੀ ਅਗਵਾਈ ਵਿੱਚ ਉਸ ਜਥੇ ਨੇ ਪੰਜਾਬ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਦੀਆਂ ਵਰਕਸ਼ਾਪਾਂ ਲਗਾ ਲਗਾ ਕੇ ਉਹਨਾਂ ਦੀਆਂ ਉਂਗਲਾਂ ਵਿੱਚ ਜਾਦੂ ਭਰ ਦਿੱਤਾ। ਹਜ਼ਾਰਾਂ ਅਧਿਆਪਕ ਅਤੇ ਵਿਦਿਆਰਥੀ, ਜਿਨ੍ਹਾਂ ਨੂੰ ਆਪਣੀ ਹੱਥ ਲਿਖਤ ਦੇਖਦਿਆਂ ਸੰਗ ਆਉਂਦੀ ਸੀ ਤੇ ਹਾਲਤ ਲਿਖੇ ਮੂਸਾ ਪੜ੍ਹੇ ਖੁਦਾ ਵਰਗੀ ਹੁੰਦੀ ਸੀ, ਉਹ ਸਾਰੇ ਗੁਰਪ੍ਰੀਤ ਦੇ ਆਨਲਾਈਨ ਸ਼ਾਗਿਰਦ ਬਣ ਗਏ ਅਤੇ ਮੋਤੀਆਂ ਵਰਗੇ ਅੱਖਰ ਪਾਉਣੇ ਸਿੱਖ ਗਏ। ਉਹਨਾਂ ਚੋਂ ਕਿੰਨਿਆਂ ਨੇ ਸੁੰਦਰ ਲਿਖਾਈ ਦੇ ਮੁਕਾਬਲਿਆਂ ਵਿੱਚ ਭਾਗ ਲਿਆ ਅਤੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ। ਫਿਰ ਉਸਨੇ ਪੰਜਾਬ ਲਈ ਪਹਿਲੀ ਵਾਰ ਸੁੰਦਰ ਲਿਖਾਈ ਦੀ ਵਰਕਬੁੱਕ ਤਿਆਰ ਕੀਤੀ ਅਤੇ ਸਿੱਖਿਆ ਮਹਿਕਮੇ ਦੇ ਐਜੂਸੈਟ ਪ੍ਰੋਗਰਾਮ ਅਤੇ ਟੀਵੀ ਪ੍ਰੋਗਰਾਮ ਰਾਹੀਂ ਆਪਣਾ ਸਾਰਾ ਹੁਨਰ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਪੰਜਾਹ ਹਜ਼ਾਰ ਦੇ ਕਰੀਬ ਅਧਿਆਪਕਾਂ ਮੂਹਰੇ ਪਰੋਸ ਦਿੱਤਾ। ਉਸਨੇ ਸੁੰਦਰ ਲਿਖਾਈ ਨੂੰ ਇੱਕ ਲਹਿਰ ਬਣਾ ਦਿੱਤਾ। ਇਸ ਖੇਤਰ ਵਿੱਚ ਇਨਕਲਾਬ ਆ ਗਿਆ ਅਤੇ ਅੱਖਰਾਂ ਦੇ ਇਸ ਇਨਕਲਾਬ ਦਾ ਮੋਢੀ ਬਣਿਆ ਗੁਰਪ੍ਰੀਤ ਸਿੰਘ। ਸੁੰਦਰ ਲਿਖਾਈ ਦੇ ਇਸ ਪੂਰ ਵਿੱਚੋਂ ਕਿੰਨੇ ਹੀ ਅਧਿਆਪਕ ਅੱਖਰਕਾਰੀ ਵੱਲ ਤੁਰ ਪਏ ਅਤੇ ਉਹ ਹੁਣ ਅੱਖਰਕਾਰੀ ਦੇ ਖੇਤਰ ਵਿੱਚ ਕਰਿਸ਼ਮੇ ਵਰਗਾ ਕੰਮ ਕਰ ਰਹੇ ਹਨ। ਅੱਜ ਕੱਲ੍ਹ ਗੁਰਪ੍ਰੀਤ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹ ਰਹੇ ਹਜ਼ਾਰਾਂ ਬੱਚਿਆਂ ਲਈ ਆਨਲਾਈਨ ਨਵੋਦਿਆ ਪ੍ਰੀਖਿਆ ਦੀ ਤਿਆਰੀ ਲਈ ਵਰਕਸ਼ਾਪਾਂ ਲਗਾ ਕੇ ਇੱਕ ਹੋਰ ਵੱਡਾ ਕਾਰਜ ਕਰ ਰਿਹਾ ਹੈ ਅਤੇ ਨਾਲ ਹੀ ਰਣਜੀਤ ਸਿੰਘ ਸੋਹਲ, ਰੁਪਿੰਦਰ ਬਲਾਸੀ, ਸੁਖਮੰਦਰ ਮੋਗਾ ਅਤੇ ਹੋਰ ਸਾਥੀਆਂ ਨਾਲ ਮਿਲ ਕੇ ਮੋਗਾ ਸਕੂਲ ਆਫ ਕੈਲੀਗ੍ਰਾਫੀ ਚਲਾ ਰਿਹਾ ਹੈ ਅਤੇ ਸੁੰਦਰ ਲਿਖਾਈ ਤੇ ਕੈਲੀਗ੍ਰਾਫੀ ਦੇ ਬਹੁਤ ਸਾਰੇ ਮੁਕਾਬਲੇ ਕਰਾ ਰਿਹਾ ਹੈ। ਗੁਰਪ੍ਰੀਤ ਸਿੰਘ ਦਾ ਇੱਕੋ ਇੱਕ ਮਾਟੋ ਹੈ, ਮੋਤੀਆਂ ਵਰਗੇ ਅੱਖਰ ਪਾ, ਐਵੇਂ ਨਾ ਘਣ ਚੱਕਰ ਵਾਹ। ਗੁਰਪ੍ਰੀਤ ਸੱਚਮੁੱਚ ਬੱਚਿਆਂ ਅਤੇ ਅਧਿਆਪਕਾਂ ਲਈ ਕਲਾ ਸਾਰਥੀ ਹੈ। ਅਜਿਹੇ ਹੁਨਰਮੰਦ ਕਲਾ ਸਾਰਥੀ ਲਈ ਹਰ ਐਵਾਰਡ ਛੋਟਾ ਹੈ। ਅਦਾਰਾ ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਬੰਦੂਕਾਂ ਰੱਖਣ ਵਾਲੇ ਮਾਲਵੇ ਵਿੱਚ ਕਲਮਾਂ ਵੰਡਣ ਅਤੇ ਕਲਮਾਂ ਨਾਲ ਸੋਹਣੇ ਅੱਖਰਾਂ ਦਾ ਮੇਲਾ ਲਗਾਉਣ ਵਾਲੇ ਇਸ ਅਧਿਆਪਕ ਨੂੰ ਹਰਚਰਨ ਮੌੜ ਫਰੀਦਕੇ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਦੇ ਸਹਿਯੋਗ ਨਾਲ ਦਿੱਤੇ ਜਾਂਦੇ ਕਲਾ ਸਾਰਥੀ ਐਵਾਰਡ ਨਾਲ ਸਨਮਾਨਿਤ ਕਰਕੇ ਫਖਰ ਮਹਿਸੂਸ ਕਰਦਾ ਹੈ।